ਸਤਿ ਸ੍ਰੀ ਅਕਾਲ ਸਾਰੇ ਭਰਾਵਾਂ ਨੂੰ, ਸਾਰੇ ਤੁਸੀਂ ਠੀਕ ਠਾਕ ਹੋਵੋਗੇ। ਤੁਹਾਡੇ ਨਾਲ ਬਾਈ ਅੱਜ ਕਰਦੇ ਆਪਾਂ ਪੌਦ ਬਾਰੇ ਗੱਲ। ਆਪਣੇ ਪੌਦ ਆਪਣੇ ਵਾਹਣ ਚ ਲਾਈ ਹੋਈ ਸੀ ਤੇ ਅੱਜ ਮੂੰਗੀ ਦੱਸਦਾ ਤੁਹਾਨੂੰ ਗੱਲਾਂ ਵੀ ਕਿਵੇਂ ਸੀ, ਕੀ ਕਾਰਨ ਸੀ। ਦੱਸ ਮੂੰਗੀ ਓਏ ਕਿਵੇਂ ਆ ਪੌਦ ਵਾਲੀ ਗੱਲ ਆ?
ਉਹਦਾ ਯਾਰ ਰੱਖਾ ਤਾਂ ਲੈਂਦਾ, ਮਗਰੋਂ ਕਹਿੰਦਾ ਮੇਰੀ ਰੱਖ ਦੇ, ਮੇਰੀ ਰੱਖ ਦੇ, ਮਗਰੋਂ ਉਹ ਕਰਕੇ ਖੜੇ ਨਾਲ ਯਾਰ।
ਅੱਛਾ, ਵੀ ਉਦੋਂ ਹੋਰ ਖਾ ਲੈਂਦੇ ਆ ਹੈਂ।
ਹੋਰ ਆ ਮਗਰੋਂ ਮੱਥਾ ਹੁਣ ਮਾਰਿਆ ਉਹਦੇ ਅੰਦਰ ਕਹਤੇ ਕਿਹੜੇ ਰੂਟਾ ਬਿੱਟਰ ਤੇ ਲਾ ਦੇ ਵੀ, ਕੱਲ ਵੀ ਗਿਆ ਤੇ ਪਰਸੋਂ ਵੀ ਗਿਆ।
ਉਹ ਯਾਰ ਆਪਾਂ ਤਾਂ ਰੋਟਾਵੇਟਰ ਦੇ ਤਾਂ ਗੇੜੇ ਮੂੰਗੀ ਲਾ ਦਿੰਦੇ, ਦੇਖ ਆਪਣੇ ਤਾਂ ਆਹ ਲੱਗਿਆ ਪਿਆ ਝੋਨਾ ਸਾਰਾ, ਆਹ ਪੌਦ ਵਾਲਾ ਸਾਰੀ ਆਪਾਂ ਤਾਂ ਬਾਹਤੀ ਸੀ।
ਹੋਰ ਯਾਰ। ਹੂੰ ਆਹ ਲਗਾ ਮੈਂ ਕਹਿੰਦਾ ਮੱਥਾ
ਅਗਲਾ ਤੇਰੇ ਵਾਲੀ ਗੱਲ ਆ, ਉਦੋਂ ਤਾਂ ਕਹਿ ਗਏ ਯਾਰ ਕਈ ਘਰਾਂ ਨੇ ਯਾਰ।
ਆ ਕਿੱਲੇ ਆ ਬਈ, ਦੋ ਕਿੱਲੇ ਰਹਿੰਦੇ ਮੇਰੇ, ਇੱਕ ਕਿੱਲਾ ਰਹਿੰਦਾ।
ਹਾਂ ਆਹੀ ਗੱਲ ਸੀ, ਕੋਈ ਕਹਿੰਦਾ ਮੇਰੇ ਦੋ ਕਿੱਲੇ ਰਹਿੰਦੇ, ਕੋਈ ਕਹਿੰਦਾ ਕਿੱਲਾ ਯਾਰ ਬਾਈ ਮੇਰੇ ਕੋਲੇ ਬਹੁਤ ਘਟੂ, ਤੇ ਆਪਣੇ ਕੋਲੇ ਬਹੁਤ ਖੜੀ ਸੀ।
ਆ ਮਗਰੋਂ
ਚੱਲ ਆਪਾਂ ਕਿਸੇ ਦਾ ਯਾਰ ਫਾਇਦਾ ਹੋ ਜਾਂਦਾ, ਕੋਈ ਨੁਕਸਾਨ ਨਹੀਂ ਇਹ 'ਚ ਗੱਲ ਦਾ।
ਫਾਇਦਾ ਫਾਇਦਾ ਕਾਹਦਾ ਯਾਰ, ਉਹੀ ਗੱਲ ਆ ਜੀ।
ਤੇ ਹੁਣ ਆਪਾਂ ਕਾਇ ਨੂੰ ਫੋਨ ਕਰਤਾ, ਕੋਈ ਨਹੀਂ ਦੇਖ ਉੱਪੜਿਆ।
ਕੋਈ ਨਹੀਂ ਆਖੇ ਆਖੇ ਲੱਗਦੇ ਨਹੀਂ ਕੋਈ, ਮੌਕੇ ਤੇ ਨਹੀਂ ਆਉਂਦਾ,
ਹਾਂ ਉਹ ਕਹਿੰਦਾ ਯਾਰ ਬਾਈ ਮੈਨੂੰ ਕੰਮ ਆ, ਮੈਂ ਕੱਲ੍ਹ ਨੂੰ ਲਵਾ ਦੂੰ, ਮੈਂ ਅੱਜ ਲਵਾ ਦੂੰ, ਮੁੜ ਕੇ ਹੁਣ ਲੇਟ ਹੋ ਜਾਂਦੀ ਹੈ।
ਮੌਕੇ ਤੇ ਮੌਕੇ ਤੇ ਆਉਂਦਾ ਨਹੀਂ ਕੋਈ।
ਆਹ ਮੂੰਗੀ ਨੇ ਤਾਂ ਕਿਹਾ ਸੀ ਉਹਦੇ ਮੈਨੂੰ,
ਮੈਂ ਤਾਂ ਦੋ ਕਿੱਲੇ ਲਾ ਦੇ ਭਰਾ,
ਹਾਂ ਰੋਟਾਵੇਟਰ ਦੇ, ਕਹਿੰਦਾ ਯਾਰ ਬਾਈ ਨਿਮੇੜ ਦੇ ਪਰਾਂ। ਉਹ ਆਪਾਂ ਐਂ ਸੋਚ ਗਏ, ਮੈਂ ਕਿਹਾ ਯਾਰ ਕੋਈ ਕਿਸੇ ਦਾ ਫਾਇਦਾ ਹੋ ਜੇ, ਕੋਈ ਚੰਗੀ ਗੱਲ ਹੀ ਹੈ।
ਫਾਇਦਾ ਸਮਝਦੇ ਨਹੀਂ ਆਉਂਦਾ।
ਹਾਂ ਇਹਦੇ ਵਾਲੀ ਗੱਲ ਆ ਯਾਰ, ਕੋਈ ਫਾਇਦਾ ਸਮਝਦਾ ਨਹੀਂ ਹੈ। ਨਹੀਂ ਤਾਂ ਦੇਖ ਲਾ ਪੂਰੇ ਇਹ ਦੋ ਗੇੜੇ ਆ ਰੋਟਾਵੇਟਰ ਦੇ। ਹੁਣ ਆਹ ਦੇਖ ਲਓ, ਆਹ ਸਾਰੀ ਵੜ ਵੜ ਸਿੱਟੀ ਐ, ਕੁਛ ਵਿੱਚੋਂ ਪੱਟ ਪੁੱਟ ਲਈ ਸੀ, ਚਲੋ ਕਿਸੇ ਦਾ ਡੰਗ ਦਾ ਸਰ ਜਾਂਦਾ।
ਕਿੱਲੇ ਦੀ ਉਹ ਕਿੱਲਾ ਦੋ ਕਿੱਲੇ ਲੱਗਦੀ ਇਹਦੇ।
ਹਾਂ ਬਾਕੀ ਲੱਗ ਤਾਂ ਗਏ ਯਾਰ, ਫਿਰ ਬੰਦਾ ਆਸਾਨ ਨਹੀਂ ਨਾ ਮੰਨਦਾ, ਆਪਾਂ ਤਾਂ ਫਾਇਦਾ ਸੋਚਦੇ ਹਾਂ। ਨਹੀਂ ਇਹ ਰੋਟਾਵੇਟਰ ਦੇ ਉਹਦੇ ਦੋ ਗੇੜੇ ਸੀ, ਆਪਣਾ ਤਾਂ ਦੇਖੋ ਆ ਚਾਰੇ ਪਾਸੇ ਲੱਗਿਆ ਪਿਆ ਪੌਦ ਵਾਲਾ ਸਾਰਾ ਥਾਂ। ਫਿਰ ਅਗਲਾ ਕਹਿੰਦਾ ਯਾਰ ਬਾਈ ਯਾਰ ਬਾਈ ਬਣ ਕੇ ਰੱਖ ਦੀ ਯਾਰ, ਤੇਰੇ ਕੋਲ ਖੜੀ ਆ ਪੌਦ, ਚੱਲ ਆਪਾਂ ਵਾਹਣ ਵੱਧ ਕਰਕੇ ਆਪਾਂ ਪੌਦ ਲਾ ਲੈਂਦੇ ਹਾਂ ਵੱਧ ਥਾਂ, ਵੀ ਯਾਰ ਕਈ ਵਾਰੀ ਘੱਟ ਘੁੱਟ ਨਾ ਜਾਵੇ। ਅਤੇ ਇਸ ਗੱਲ ਦੇ ਮਾਰੇ ਆਪਾਂ ਮੁੜ ਕੇ ਅਗਲਾ ਯਾਰ ਇਹ ਗੱਲ ਨੂੰ ਸਮਝਦਾ ਨਹੀਂ ਹੈ, ਫਿਰ ਪਛਤਾਵਾ ਬਹੁਤ ਹੋ ਜਾਂਦਾ ਇਹ ਗੱਲਾਂ ਦਾ। ਅਤੇ ਮੂੰਗੀ ਨੇ ਸਾਨੂੰ ਬਹੁਤ ਜ਼ੋਰ ਲਾਇਆ ਸੀ, ਮੂੰਗੀ ਕਹਿੰਦਾ ਯਾਰ ਬਾਈ ਤੂੰ ਵਾਹ ਦੇ ਯਾਰ, ਕਹਿੰਦਾ ਮਗਰੋਂ ਯਾਰ ਮੱਥਾ ਮਾਰੀ ਜਾਵਾਂਗੇ। ਉਹ ਮੈਂ ਕਿਹਾ ਯਾਰ ਚੱਲ ਕੋਈ ਨਹੀਂ, ਕਿਸੇ ਦਾ ਫਾਇਦਾ ਹੋ ਜੂ, ਪਰ ਫਾਇਦੇ ਨੂੰ ਕੋਈ ਸਮਝਦਾ ਨਹੀਂ ਯਾਰ ਅੱਜ ਕੱਲ੍ਹ। ਹੁਣ ਦੋ ਤਿੰਨ ਘਰਾਂ ਦਾ ਡੰਗ ਸਾਰਦਾ, ਕਿਸੇ ਦੀ ਅੱਧੇ ਕਿੱਲੇ ਦੀ ਘੱਟ ਗਈ, ਕਿਸੇ ਦੀ ਕਿੱਲੇ ਦੀ।
ਤੂੰ ਤਾਂ ਉਹ ਕਰਦਾ
ਕਿਆਰੀ ਇਹ ਵੱਡੀ ਸੀ ਵਾਹਵਾ, ਉਹ ਉੱਥੋਂ ਤੱਕ ਲੈ ਕੇ ਇੱਥੋਂ ਤੱਕ ਕਿਆਰੀ ਸੀ ਖੜੀ, ਇਹ ਸਾਰੀ ਸੀ। ਆਹ ਦੇਖੋ ਆਪਣੀ ਤਾਂ ਚੱਲੀ ਖੜੀ ਆ ਹੁਣ, ਇਹਨੇ ਸਾਰੀ ਨੇ ਸਿਰ ਚੱਕ ਲਿਆ, ਨਹੀਂ ਇਹ ਵਿੱਚ ਹੀ ਲੱਗ ਜਾਂਦੀ। ਅਤੇ ਆਪਾਂ ਤਾਂ ਇਸ ਗੱਲ ਦੇ ਮਾਰੇ ਯਾਰ ਮੈਂ ਕਿਹਾ ਚੱਲ ਰੱਖ ਲੈਂਦੇ ਹਾਂ, ਅਤੇ ਮੁੜ ਕੇ ਹਾਂ ਹਾਂ ਹੁਣ ਮੱਥਾ ਮਾਰੀ ਜਾਂਦੇ ਆ ਇਹ ਗੱਲਾਂ।
ਉਹ ਰੱਖਦਾ ਲੈਂਦਾ, ਫਿਰ ਮਗਰ ਮੱਥਾ ਮਾਰੀ ਨਾ ਸਾਨੂੰ। ਆਹ ਖੜੇ ਆ ਡਰਨੇ ਵਾਂਗੂ, ਝਾਕੀ ਨਾਲ ਚਾਰ ਦੇਣਾ।
ਹੈਂ
ਉਹ ਚਾਰ ਦਿਨਾਂ ਝਾਕੀ ਨੂੰ ਡਰਨੇ ਵਾਂਗੂ।
ਹੋਰ ਹਾਂ ਉਹਦੇ ਤਾਂ ਹੁਣ ਵਿੱਚ ਹੀ ਕਰ ਦਿੰਦੇ ਯਾਰ, ਆਪਾਂ ਕਹਿੰਦੇ ਨੇ ਚੱਲ ਕਿਸੇ ਦਾ ਫਾਇਦਾ ਹੋ ਜਾਂਦਾ ਯਾਰ।
ਇਹ ਵੀਹ ਮਿੰਟ ਦਾ ਕੰਮ ਸੀ ਉੱਥੇ।
ਮੂੰਗੀ ਕਹਿੰਦਾ ਯਾਰ ਇਹ ਗੱਲ ਤੇ ਵੀ ਬਣਾ ਯਾਰ, ਕਹਿੰਦਾ ਗਾਹਾਂ ਨੂੰ ਅਗਲਾ ਜੇ ਕੋਈ ਰਖਾਉਂਦਾ ਹੁੰਦਾ ਤਾਂ ਨਾਲ ਲੱਗ ਜੇ, ਕੋਈ ਘੰਟੇ ਨਾਲ ਫਰਕ ਨਹੀਂ ਪੈਂਦਾ ਹੁੰਦਾ। ਗੱਲ ਇਹ ਕੁਛ ਵੀ ਨਹੀਂ ਹੁੰਦੀ। ਚੱਲ ਸਮਾਰਿਆ ਤਾਂ ਆਪਾਂ ਵੀ ਇਹ ਕਿਸੇ ਦਾ ਫਾਇਦਾ ਹੋ ਗਿਆ, ਕੋਈ ਮਾੜੀ ਗੱਲ ਤਾਂ ਹੈ ਨਹੀਂ, ਪਰ ਯਾਰ ਕੋਈ ਫਾਇਦਾ ਸੋਚਦਾ ਨਹੀਂ ਇਹ ਗੱਲਾਂ ਦਾ। ਤਾਂ ਕਰਕੇ ਆਪਾਂ ਕਹਿੰਦੇ ਆ ਯਾਰ ਵੀ ਇਹ ਗੱਲਾਂ ਕੋਈ ਬਾਹਲੀਆਂ ਵੱਡੀਆਂ ਨਹੀਂ ਹੁੰਦੀਆਂ। ਹਾਂ ਹਾਂ ਮੂੰਗੀ ਕਹਿੰਦਾ ਉਹਦੇ ਬਾਈ ਤੂੰ ਕਹਿੰਦਾ ਊਂ ਘੋਲ ਕਰ ਗਿਆ, ਕਹਿੰਦਾ ਰੋਟਾਵੇਟਰ ਦੇ ਵਿੱਚ ਹੀ ਸਿੱਧਾ ਲੰਘਾ ਦਿੰਦਾ ਆਪਣਾ ਤਾਂ। ਦੇਖ ਲਓ ਐ ਐ ਨੂੰ ਲਾਏ ਸੀ ਗੇੜੇ, ਇਹ ਤਿੰਨ ਨਹੀਂ ਆਉਂਦੇ ਸੀ ਇਹ 'ਚ, ਉਹ ਇਹ ਵਿੱਚ ਹੀ ਉਹ ਰਗੜ ਦਿੰਦੇ ਸਾਰੇ ਨੂੰ, ਇੱਕੋ ਸਾਰ ਹੋ ਜਾਂਦਾ। ਅੱਜ ਨੂੰ ਇਹਦੇ ਮੂੰਹ ਡੱਕਾ ਮਾਰੀ ਖੜੀ ਹੁੰਦੀ, ਜੇ ਕੋਈ ਥਾਂ ਰੱਖਣਾ ਹੁੰਦਾ ਤਾਂ ਇੰਨਾ ਕੁ ਦੋ ਪੀੜ੍ਹੀਆਂ ਦਾ ਥਾਂ ਰੱਖ ਲੈਂਦੇ, ਕਿਤੇ ਡੱਕਾ ਡੌਲਾ ਝੱਗ ਝੁੱਗ ਨਾ ਮਰ ਜਾਂਦਾ।
ਉਹ ਰੂਟਾ ਪੀਟਰ ਲੰਘ ਗਿਆ, ਦੋ ਦੋ ਗੇੜੇ ਲਵਾਏ ਨੇਗੇ।
ਹੈਂ
ਉਹ ਭੋਲਿਆ ਮੁੰਡਾ ਲੰਘ ਗਿਆ, ਰੂਟਾ ਪੀਟਰ ਦੋ ਗੇੜੇ ਲਵਾ ਲੈਂਦੇ ਆਪਾਂ।
ਉਹ ਰੋਟਾਵੇਟਰ ਤਾਂ ਚੱਲ ਆਪਦਾ ਹੀ ਸੰਦ ਹੈਗਾ ਸੀ, ਕਿਸੇ ਤੋਂ ਤਾਂ ਕਿਉਂ ਲਵਾ ਲੈਂਦੇ। ਹੁਣ ਮੈਂ ਕਿਹਾ ਚੱਲ ਯਾਰ ਲੱਗੀ ਖੜੀ ਐ, ਉਹਨੇ ਹੁਣ ਉਹ ਪਹੀ ਤੋਂ ਇੱਥੇ ਇੱਥੇ ਤੱਕ ਲਿਆਉਂਦੇ, ਇਹ ਖਰਾਬ ਹੋ ਜੂ, ਇਹ ਫਾਂਟਾ ਚੱਲ ਚੱਲੀ ਖੜੇ ਆ ਚੌਲ। ਮੈਂ ਕਿਹਾ ਹੁਣ ਚੱਲ ਚੱਕ ਕੇ ਇਹਨੂੰ ਸਿੱਟ ਦਿੰਦੇ ਯਾਰ, ਕੋਈ ਬਾਹਲੀ ਵੱਡੀ ਗੱਲ ਤਾਂ ਹੈ ਨਹੀਂ। ਆਹ ਹੁਣ ਐਡਾ ਢੇਰ ਲੱਗ ਗਿਆ ਇਹਦਾ, ਤਾਂ ਕਰਕੇ ਐ ਉਦੋਂ ਕਹਿ ਤਾਂ ਦਿੰਦਾ ਇਹ ਨਾਲ ਲੱਗ ਜੇ ਯਾਰ, ਕੋਈ ਬਾਹਲੀ ਵੱਡੀਆਂ ਗੱਲਾਂ ਨਹੀਂ ਹੁੰਦੀਆਂ।
ਤੂੰ ਕਿੱਧਰ ਭੱਗ ਗਿਆ?
ਕਿਉਂ ਮੂੰਗੀ ਓਏ?
ਹੋਰ ਗੱਲ ਸਹੀ ਹੈ ਬ్రో, ਇਹਦਾ ਮੰਨਦੇ ਨਹੀਂ ਗੱਲੇ।
ਹੂੰ ਆਹ ਚੀਜ਼ਾਂ ਬਾਈ।
ਤੂੰ ਕੀ ਕਰਦਾ?
ਇਹਨੂੰ ਵੀਡੀਓ ਨੂੰ ਸ਼ੇਅਰ ਕਰਿਓ, ਵਧੀਆ ਲੱਗੀ ਤਾਂ ਲਾਈਕ ਕਰਿਓ।